ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਬ ਇੰਸਪੈਕਟਰ ਸ਼ਿਵ ਤੇ ਅੱਜ ਮੇਰੇ ਨਾਲ ਨੇ ਹੈੱਡ ਕਾਂਸਟੇਬਲ ਅਰਸ਼ਦੀਪ ਕੌਰ। ਅਰਸ਼, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਡਿਪਾਰਟਮੈਂਟ ਦੇ ਵਿੱਚ ਆਉਣ ਦੀਆਂ।
Thank you sir.
ਤੇ ਅਰਸ਼, ਤੁਹਾਡਾ ਪੰਜਾਬ ਪੁਲਿਸ 'ਚ ਆਉਣ ਦਾ ਸਬੱਬ ਕਿਵੇਂ ਬਣਿਆ? ਕਿ ਤੁਸੀਂ ਪਹਿਲਾਂ ਹੀ ਆਉਣਾ ਚਾਹੁੰਦੇ ਸੀ ਜਾਂ ਕਿੱਥੋਂ ਇੰਸਪੀਰੇਸ਼ਨ ਮਿਲੀ?
ਸਰ, ਕਿਤੇ ਨਾ ਕਿਤੇ ਜਿੱਦਾਂ ਮੇਰਾ ਫੈਮਿਲੀ ਬੈਕਗਰਾਊਂਡ ਹੈ, ਮੇਰੇ ਫਾਦਰ ਸਰਵਿਸ ਕਰਦੇ ਸੀਗੇ, ਮੇਰੇ ਫੈਮਿਲੀ 'ਚ ਮੇਰੇ ਚਾਚਾ ਜੀ, ਤਾਇਆ ਜੀ, ਮਤਲਬ ਮੈਜੋਰਟੀ ਆਫ the part ਕੋਈ ਆਰਮੀ 'ਚ ਹੈ, ਕੋਈ ਇਹਦੇ 'ਚ ਹੈ।
ਜੀ ਜੀ
ਅਤੇ ਮੈਂ ਆਪਣਾ ਪੂਰਾ ਬਚਪਨ ਇੱਕ ਕਹਿ ਲਓ ਕਿ ਪੁਲਿਸ ਸੁਸਾਇਟੀ ਦੇ ਵਿੱਚ ਹੀ ਰਹਿ ਕੇ ਗੁਜ਼ਾਰਿਆ ਹੈ ਕਿ ਮੇਰਾ ਬਚਪਨ ਮੈਂ, ਕਿਉਂਕਿ ਅਸੀਂ ਕੁਆਟਰਸ 'ਚ ਰਹਿੰਦੇ ਸੀ, ਉੱਥੇ ਹੀ ਗੁਜ਼ਾਰਿਆ।
ਜੀ
ਸੋ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਸੀਗੀ।
ਜੀ
ਸੋ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਸੋਲਾਂ ਦੀ ਭਰਤੀ ਵਿੱਚ ਕਾਂਸਟੇਬਲ ਲਈ ਟਰਾਈ ਕੀਤਾ ਸੀ, ਬਟ ਅਨਫੋਰਚੂਨੇਟਲੀ ਫਿਜ਼ੀਕਲੀ ਮੈਂ ਬਹੁਤ ਅਨਫਿਟ ਰਹੀ ਸੀਗੀ, ਇਸ ਕਰਕੇ ਮੈਂ ਨਹੀਂ ਕਰ ਪਾਈ। ਕਿਤੇ ਨਾ ਕਿਤੇ ਸੀਗਾ ਕਿ ਮੈਂ ਇਸ ਡਿਪਾਰਟਮੈਂਟ 'ਚ ਇੱਕ ਵਾਰ, ਮਤਲਬ ਮੈਨੂੰ ਚਾਅ ਸੀਗਾ ਕਿ ਮੈਂ ਵਰਦੀ ਲੈਣੀ ਹੈ, ਅਤੇ ਇਸ ਕਰਕੇ ਫਿਰ ਮੈਂ ਆਪਣੀ ਤਿਆਰੀ ਸ਼ੁਰੂ ਕੀਤੀ ਸੀ।
ਜੀ ਜੀ ਜੀ। ਇੱਕ ਆਮ ਜਿਹੀ ਗੱਲ ਅਰਸ਼, ਇਹ ਬੜੀ ਸੁਣਨ 'ਚ ਆਉਂਦੀ ਹੈ, ਸੁਣਦੇ ਹਾਂ, ਕਹਿੰਦੇ ਆ ਲੋਕ ਕਿ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਆਪਦੇ ਬੱਚਿਆਂ ਨੂੰ ਪੁਲਿਸ 'ਚ ਜਾਣ ਲਈ ਮੋਟੀਵੇਟ ਨਹੀਂ ਕਰਦੇ ਔਰ ਇੱਦਾਂ ਦੀ ਤੁਸੀਂ ਕੋਈ ਚੀਜ਼ ਫੀਲ ਕੀਤੀ ਹੈ? ਫੈਮਿਲੀ ਵੱਲੋਂ ਕੀ ਸਪੋਰਟ ਰਿਹਾ ਇਸ ਮਾਮਲੇ 'ਚ?
ਸਰ, ਅਗਰ ਮੇਰੇ ਫਾਦਰ ਸਾਈਡ ਤੋਂ ਦੇਖਿਆ ਜਾਏ ਤਾਂ ਮੈਂ ਹਾਲੇ ਆਪਣਾ ਸਕੂਲ ਫਿਨਿਸ਼ ਹੀ ਕੀਤਾ ਸੀ ਜਦ ਮੇਰੇ ਫਾਦਰ ਐਕਸਪਾਇਰ ਹੋ ਗਏ ਸੀਗੇ। ਬਟ ਉਸ ਤੋਂ ਬਾਅਦ ਮੰਮਾ ਸੀਗੇ ਅਤੇ ਮੇਰੇ ਮੰਮਾ ਔਰ ਘਰ 'ਚ ਮੇਰਾ ਬ੍ਰਦਰ ਹੈ, ਐਂਡ ਦੋਨਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਇਸ ਚੀਜ਼ ਵਾਸਤੇ। ਉਹਨਾਂ ਨੇ ਮੈਨੂੰ ਕਦੀ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ।
ਜੀ
ਇਨਫੈਕਟ ਮੇਰੀ ਮਦਰ ਨੇ ਮੈਨੂੰ ਬਹੁਤ ਜ਼ਿਆਦਾ ਇਨਕਰੇਜ ਕੀਤਾ ਕਿ ਮੈਂ ਜਾਵਾਂ ਅਤੇ ਆਪਣੇ ਡਰੀਮਸ ਨੂੰ ਅਚੀਵ ਕਰਾਂ।
ਜੀ। ਅਤੇ ਤੁਹਾਡੀ ਜਿਹੜੀ ਸਕੂਲਿੰਗ ਹੈ ਜਾਂ ਮੁੱਢਲੀ ਸਿੱਖਿਆ, ਉਹ ਤੁਸੀਂ ਕਿੱਥੋਂ ਕਿੱਥੋਂ ਹਾਸਲ ਕੀਤੀ?
ਸਰ, ਬੇਸਿਕਲੀ ਤਾਂ ਵੈਸੇ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਪਿੰਡ ਤੋਂ ਬਿਲੋਂਗ ਕਰਦੀ ਹਾਂ, ਬਟ ਜਦ ਮੈਂ ਦੋ ਕੁ ਸਾਲ ਦੀ ਸੀਗੀ ਤਾਂ ਮੇਰੇ ਫਾਦਰ ਚੰਡੀਗੜ੍ਹ ਸਰਵਿਸ ਕਰਦੇ ਸੀ, ਤਾਂ ਉਹ ਮੇਰੀ ਮਦਰ ਨੂੰ ਔਰ ਮੈਨੂੰ ਨਾਲ ਲੈ ਕੇ ਉੱਧਰ ਸ਼ਿਫਟ ਹੋ ਗਏ ਸੀ।
ਜੀ।
ਸੋ ਜੋ ਮੇਰੀ ਪੂਰੀ ਸਟੱਡੀ ਹੈ, ਐਜੂਕੇਸ਼ਨ ਹੈ, ਚਾਹੇ ਕਾਲਜ ਹੈ ਚਾਹੇ ਸਕੂਲ ਹੈ, ਉਹ ਮੈਂ ਆਪਣੀ ਮੋਹਾਲੀ ਤੋਂ ਹੀ ਹਾਸਲ ਕੀਤੀ ਹੈ।
ਠੀਕ ਹੈ। ਅਤੇ ਤੁਹਾਨੂੰ ਇਹ ਜਿਹੜਾ ਹੈ ਪੰਜਾਬ ਪੁਲਿਸ ਦਾ ਥੋਟ ਕਦੋਂ ਆਇਆ ਅਤੇ ਤੁਸੀਂ ਹੋਰ ਕਿਹੜੇ ਕਿਹੜੇ ਐਗਜ਼ਾਮ ਜਿਹੜੇ ਆ ਫਿਲ ਕੀਤੇ?
ਸਰ, ਸਭ ਤੋਂ ਪਹਿਲਾਂ ਇਹ ਥੋਟ ਤਾਂ ਮੈਨੂੰ ਆਇਆ ਸੀਗਾ, ਮਤਲਬ ਖੁਆਇਸ਼ ਮੇਰੀ ਸਭ ਤੋਂ ਪਹਿਲਾਂ ਜਾਗੀ ਸੀ ਜਦ ਦੋ ਹਜ਼ਾਰ ਦਸ ਗਿਆਰਾਂ ਦੀ ਭਰਤੀ ਹੋਈ ਸੀਗੀ।
ਜੀ
ਉਸ ਟਾਈਮ ਮੈਂ ਕਲਾਸ ਇਲੈਵਨਥ ਦੇ ਵਿੱਚ ਪੜ੍ਹਦੀ ਸੀ ਅਤੇ ਜੋ ਉਸ ਟਾਈਮ ਨਿਊਲੀ ਰਿਕਰੂਟ ਕਾਂਸਟੇਬਲ ਸੀਗੇ, ਉਹ ਆਪਣੀ ਜੋ ਟ੍ਰੇਨਿੰਗ ਆਉਣ ਤੋਂ ਪਹਿਲਾਂ ਦੇ ਥੋੜ੍ਹਾ ਇੰਡਕਸ਼ਨ ਪੀਰੀਅਡ ਹੁੰਦੇ ਸਪੈਂਡ ਕਰਦੇ ਨੇ।
ਜੀ ਜੀ
ਸੋ ਮੈਂ ਸਕੂਲ ਤੋਂ ਆਉਂਦੀ ਜਾਂਦੀ ਉਹਨਾਂ ਨੂੰ ਦੇਖਦੀ ਹੁੰਦੀ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਸੀ ਉਹਨਾਂ ਨੂੰ ਦੇਖ ਕੇ। ਅਤੇ ਉਸ ਟਾਈਮ ਮੈਂ ਸੋਚਿਆ ਸੀਗਾ ਕਿ ਜਦ ਵੀ ਮੈਨੂੰ ਮੌਕਾ ਮਿਲਿਆ ਮੈਂ ਜ਼ਰੂਰ ਟਰਾਈ ਕਰਾਂਗੀ। ਤਾਂ ਪਹਿਲਾ ਮੌਕਾ ਮੈਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਮਿਲਿਆ।
ਜੀ
ਉਸ ਤੋਂ ਬਾਅਦ ਮੈਂ ਕੋਈ ਐਜ਼ ਸੱਚ ਪ੍ਰੈਪਰੇਸ਼ਨ ਨਹੀਂ ਕੀਤੀ ਸੀਗੀ ਇਹਦੀ। ਫਿਰ ਜਦ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਸਬ ਇੰਸਪੈਕਟਰ ਦੇ ਫੋਰਮ ਆਏ ਸੀਗੇ, ਐਂਡ ਉਹ ਪਹਿਲੀ ਵਾਰ ਸੀਗਾ ਜਦ ਮੈਂ ਕੋਈ ਫੋਰਮ ਅਪਲਾਈ ਕੀਤਾ ਸੀ ਕਿਸੇ ਗਵਰਨਮੈਂਟ ਜੋਬ ਲਈ।
ਜੀ। ਠੀਕ ਹੈ। ਅਤੇ ਸਬ ਇੰਸਪੈਕਟਰ ਦੇ ਐਗਜ਼ਾਮ ਤੋਂ ਤੁਸੀਂ ਕੀ ਸਿੱਖਿਆ ਕਿ ਜਦੋਂ ਤੁਸੀਂ ਸਟਾਰਟਿੰਗ ਦਾ ਪਹਿਲਾ ਐਗਜ਼ਾਮ ਦਿੱਤਾ ਤੇ ਤੁਹਾਨੂੰ ਕੀ ਫੀਲ ਹੋਇਆ ਕਿ ਮੇਰੀਆਂ ਕੀ ਕਮੀਆਂ ਨੇ, ਜਾਂ ਜਿਹੜੇ ਮੋਸਟਲੀ ਇੱਕ ਨਿਊਲੀ aspirant ਹੁੰਦਾ, ਜਿਵੇਂ ਤੁਸੀਂ ਸਟਾਰਟਿੰਗ ਤੋਂ ਤਿਆਰੀ ਸਟਾਰਟ ਕੀਤੀ, ਕਿ ਤੁਹਾਨੂੰ ਕੀ ਕੀ ਲੱਗਾ ਵੀ ਇੱਕ ਨਵੇਂ aspirant ਨੂੰ ਇਹਨਾਂ ਚੀਜ਼ਾਂ ਦਾ ਸੁਧਾਰ ਕਰਨਾ ਚਾਹੀਦਾ?
ਹਾਂਜੀ। ਸਰ, ਜਦ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਤਿਆਰੀ ਸ਼ੁਰੂ ਕੀਤੀ ਸੀ ਤਾਂ ਮੈਂ ਪੇਪਰ ਆਪਣਾ ਜੋ ਐਗਜ਼ਾਮ ਹੋਣ ਤੋਂ ਕੁਛ ਟਾਈਮ ਪਹਿਲਾਂ ਹੀ ਸ਼ੁਰੂ ਕੀਤੀ ਸੀ। ਸੋ ਜਦ ਤੱਕ ਆਪਣਾ ਫਸਟ ਟਾਈਮ ਐਗਜ਼ਾਮ ਹੋਇਆ, ਮੈਂ ਕੁਛ ਖਾਸ ਪ੍ਰੀਪੇਅਰਡ ਨਹੀਂ ਸੀਗੀ ਉਸ ਵਾਸਤੇ ਅਤੇ ਮੈਨੂੰ ਬਿਲਕੁਲ ਨੌਲੇਜ ਵੀ ਨਹੀਂ ਸੀਗੀ, ਪਤਾ ਵੀ ਨਹੀਂ ਸੀਗਾ ਕਿ ਕੀ ਕਰਨਾ ਹੁੰਦਾ, ਕੀ ਨਹੀਂ ਕਰਨਾ ਹੁੰਦਾ।
ਜੀ
ਥੋੜ੍ਹੀ ਜਿਹੀ ਗਾਈਡੈਂਸ ਲਈ ਕੁਛ ਲੋਕਾਂ ਤੋਂ ਇੱਕ ਇੰਸਟੀਟਿਊਟ ਨੂੰ ਜੁਆਇਨ ਕੀਤਾ। ਮੇਰੇ ਕੋਲ ਟਾਈਮ ਘੱਟ ਸੀਗਾ, ਸੋ ਆਪਣੇ ਵੱਲੋਂ ਜਿੰਨੀ ਹੋ ਸਕੀ ਉਨੀ ਕੋਸ਼ਿਸ਼ ਕੀਤੀ ਅਤੇ ਮੈਨੂੰ ਇੱਕ ਚੀਜ਼ ਇਹ ਪਤਾ ਲੱਗੀ ਕਿ ਗਾਈਡੈਂਸ ਹੋਣੀ ਬਹੁਤ ਜ਼ਰੂਰੀ ਹੈ ਕਿਸੇ ਵੀ ਐਗਜ਼ਾਮ ਨੂੰ ਕਲੀਅਰ ਕਰਨ ਲਈ।
ਜੀ ਜੀ
ਇੱਕ ਅੱਛੀ ਗਾਈਡੈਂਸ ਦੀ ਲੋੜ ਬਹੁਤ ਬੈਨੀਫਿਸ਼ੀਅਲ ਰਹਿੰਦੀ ਹੈ ਹਰ ਪਰਸਨ ਲਈ।
ਜੀ ਜੀ ਤੇ ਤੁਹਾਡੇ ਫਰੈਂਡਸ ਦਾ ਕਿੰਨਾ ਕੁ ਸਹਿਯੋਗ ਰਿਹਾ ਇਸ ਚੀਜ਼ ਦੇ ਵਿੱਚ? ਕਿ ਅਕਸਰ ਤੇ ਆਪਾਂ ਦੇਖਦੇ ਹਾਂ ਕਿ ਫਰੈਂਡ ਸਰਕਲ ਬੜਾ ਇੰਪੋਰਟੈਂਟ ਹੁੰਦਾ ਹੈ ਕਿਸੇ ਵੀ ਜੋਬ ਨੂੰ ਜਾਂ ਕਿਸੇ ਮੁਕਾਮ ਨੂੰ ਹਾਸਲ ਕਰਨ ਲਈ।
ਹਾਂਜੀ। ਹਾਂਜੀ ਸਰ, ਮੇਰਾ ਜੋ ਫਰੈਂਡ ਸਰਕਲ, ਮੇਰੀ ਜੋ ਡਿਗਰੀ ਸੀਗੀ, ਜੋ ਵੀ ਮੇਰੇ ਫਰੈਂਡ ਸਰਕਲ ਸੀਗਾ, ਉਹ ਸਾਰਾ ਹਿਮਾਚਲ ਤੋਂ ਸੀਗਾ।
ਜੀ।
ਸੋ ਆਫਟਰ ਕੰਪਲੀਸ਼ਨ ਉਹ ਸਭ ਆਪਣੇ ਆਪਣੇ ਘਰਾਂ ਨੂੰ ਵਾਪਸ ਜਾ ਚੁੱਕੇ ਸੀਗੇ। ਸੋ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਉਹ ਮੈਨੂੰ ਮਿਲੇ ਸੀਗੇ ਮੇਰੇ ਇੰਸਟੀਟਿਊਟ ਦੇ ਵਿੱਚ।
ਜੀ।
ਮੇਰੇ ਇੰਸਟੀਟਿਊਟ ਦੇ ਵਿੱਚ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਹੁੰਦਾ ਸੀਗਾ, ਜਿਹਨੂੰ ਸ਼ਾਇਦ ਲੱਗਿਆ ਕਿ ਮੈਂ ਕਰ ਸਕਦੀ ਹਾਂ। ਉਹਨੇ ਮੈਨੂੰ ਬਹੁਤ ਜ਼ਿਆਦਾ ਇਨਕਰੇਜ ਕੀਤਾ। ਉਹਨੇ ਮੈਨੂੰ ਪੈਰ ਪੈਰ 'ਤੇ ਮੇਰੀ ਕਮੀਆਂ ਦੱਸੀਆਂ ਕਿ ਮੈਂ ਕਿੱਥੇ ਲੈਕ ਕਰ ਰਹੀ ਹਾਂ, ਮੈਂ ਕੀ ਕਰ ਸਕਦੀ ਹਾਂ, ਕਿੱਦਾਂ ਇੰਪਰੂਵ ਕਰ ਸਕਦੀ ਹਾਂ, ਕਿਹੜੀ ਸੋਰਸਿਸ ਨੂੰ ਯੂਜ਼ ਕਰ ਸਕਦੀ ਹਾਂ। ਉਹ ਸਭ ਦੀ ਉਹਨੇ ਮੇਰੀ ਬਹੁਤ ਹੈਲਪ ਕੀਤੀ ਹੈ। ਸੋ ਜੇ ਅੱਜ ਮੈਂ ਲੱਗੀ ਹਾਂ ਤਾਂ ਕਿਤੇ ਨਾ ਕਿਤੇ ਉਹਦਾ ਯੋਗਦਾਨ ਬਹੁਤ ਜ਼ਿਆਦਾ ਵੱਡਾ ਹੈ ਉਸ 'ਚ।
ਜੀ ਜੀ ਤੇ ਇੱਕ ਚੀਜ਼ ਕੈਂਡੀਡੇਟਸ ਨੂੰ ਕਾਮਨਲੀ ਬਹੁਤ ਪ੍ਰੋਬਲਮ ਆਉਂਦੀ ਹੈ ਕਿ ਸੋਸ਼ਲ ਸਾਈਟਸ ਜਿਨ੍ਹਾਂ ਤੋਂ ਉਹਨਾਂ ਤੋਂ ਅਵੋਇਡ, ਉਹਨਾਂ ਨੂੰ ਕਿਵੇਂ ਅਵੋਇਡ ਕੀਤਾ ਹੈ, ਉਹਨਾਂ ਤੋਂ ਕਿਵੇਂ ਦੂਰੀ ਬਣਾਈ ਗਈ ਹੈ, ਟਾਈਮ ਨੂੰ ਮਿਨੀਮਾਈਜ਼ ਕਿਵੇਂ ਕੀਤਾ ਗਿਆ?
ਹਾਂਜੀ। ਇਹ ਸਰ, ਸਭ ਤੋਂ ਪਹਿਲਾਂ ਤਾਂ ਸੈਲਫ ਕੰਟਰੋਲ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਅਗਰ ਮਤਲਬ ਕਿਸੇ ਵੀ ਚੀਜ਼ ਨੂੰ ਅਚੀਵ ਕਰਨ ਲਈ ਪਹਿਲਾਂ ਬੰਦਾ ਸੀਰੀਅਸ ਹੋਣਾ ਚਾਹੀਦਾ, ਉਹਦੇ ਅੰਦਰ ਡੈਡੀਕੇਸ਼ਨ ਹੋਣੀ ਚਾਹੀਦੀ ਹੈ। ਅਗਰ ਕਿਸੇ ਨੂੰ ਹੈ ਕਿ ਮੈਂ ਇਹ ਸਰਟਨ ਲੈਵਲ 'ਤੇ ਪਹੁੰਚਣਾ ਹੈ, ਮੈਂ ਇਹ ਸਰਟਨ ਚੀਜ਼, ਇਹ ਇਸ ਗੋਲ ਨੂੰ ਅਚੀਵ ਕਰਨਾ ਹੈ, ਤਾਂ ਕਿਤੇ ਨਾ ਕਿਤੇ ਉਹ ਇਨਸਾਨ ਸੋਸ਼ਲ ਮੀਡੀਆ ਤੋਂ ਖੁਦ ਨੂੰ ਦੂਰ ਰੱਖਣ ਦਾ ਰਾਹ ਲੱਭ ਹੀ ਲੈਂਦਾ।
ਜੀ
ਜਦੋਂ ਉਹਨੂੰ ਪਤਾ ਹੁੰਦਾ ਕਿ I don't have any other option, ਮੇਰੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈਗਾ, ਤਾਂ ਕਿਤੇ ਨਾ ਕਿਤੇ ਉਹ ਆਪਣੇ ਆਪ ਹੀ ਸੀਰੀਅਸ ਹੋਣੇ ਸਟਾਰਟ ਹੋ ਜਾਂਦੇ ਨੇ ਉਸ ਚੀਜ਼ ਨੂੰ ਲੈ ਕੇ।
ਇਹ ਤਿਆਰੀ ਦੇ ਦੌਰਾਨ ਤੁਹਾਡਾ ਸ਼ਡਿਊਲ ਕੀ ਰਹਿੰਦਾ ਸੀ, ਤੁਸੀਂ ਟਾਈਮ ਨੂੰ ਕਿਵੇਂ ਮੈਨੇਜ ਕਰਦੇ ਸੀ?
ਸਰ, ਤਿਆਰੀ ਦੇ ਦੌਰਾਨ ਉਸ ਟਾਈਮ ਮੈਂ ਘਰੇ ਹੀ ਹੁੰਦੀ ਸੀ, ਮੈਂ ਕੋਈ ਜੋਬ ਵੀ ਨਹੀਂ ਕਰਦੀ ਸੀਗੀ। ਸੋ ਸਵੇਰੇ ਉੱਠ ਕੇ ਮੈਂ ਪਹਿਲਾਂ ਆਪਣੇ ਕੋਚਿੰਗ ਸੈਂਟਰ ਜਾਂਦੀ ਸੀਗੀ, ਉੱਥੇ ਆਪਣੀ ਕਲਾਸਿਸ ਅਟੈਂਡ ਕਰਦੀ ਸੀਗੀ ਅਤੇ ਕਲਾਸਿਸ ਅਟੈਂਡ ਕਰਨ ਤੋਂ ਬਾਅਦ ਸਾਨੂੰ ਉਹਨਾਂ ਨੇ ਮਤਲਬ ਲਿਬਰਟੀ ਮਿਲੀ ਹੋਈ ਸੀ ਕਿ ਅਸੀਂ ਉੱਥੇ ਹੀ ਬੈਠ ਕੇ ਆਪਣਾ ਪੜ੍ਹ ਸਕਦੇ ਹਾਂ। ਸੋ ਮੋਸਟਲੀ ਜੋ ਮੈਂ ਆਪਣੀ ਪ੍ਰੈਪਰੇਸ਼ਨ ਕਰਦੀ ਹੁੰਦੀ ਸੀਗੀ, ਮੈਂ ਆਪਣੀ ਇੰਸਟੀਟਿਊਟ 'ਚ ਬੈਠ ਕੇ ਹੀ ਕਰਦੀ ਸੀਗੀ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਹਾਲੇ ਨੌਲੇਜ ਨਹੀਂ ਸੀਗੀ ਇਸ ਚੀਜ਼ ਬਾਰੇ।
ਜੀ
ਸੋ ਉੱਥੇ ਜੋ ਮੇਰੇ ਟੀਚਰਸ ਸੀਗੇ, ਮੈਂ ਉਹਨਾਂ ਦੇ ਕੋਲ ਹੀ ਬੈਠ ਕੇ ਪੜ੍ਹਨਾ, ਚਾਹੇ ਉਹਨਾਂ ਦੇ ਆਫਿਸ 'ਚ ਬੈਠ ਕੇ। ਸੋ ਮੋਸਟਲੀ ਅਗਰ ਮੈਂ ਸਵੇਰੇ ਨੌ ਵਜੇ ਚੱਲ ਗਈ ਹਾਂ ਤਾਂ ਮੈਂ ਸ਼ਾਮ ਨੂੰ ਛੇ ਕੁ ਵਜੇ ਤੱਕ ਵਾਪਿਸ ਆਉਣਾ ਘਰੇ, ਕਿ ਪੂਰਾ ਦਿਨ ਮੈਂ ਆਪਣਾ ਉੱਥੇ ਹੀ ਸਪੈਂਡ ਕਰਕੇ ਆਉਣਾ, ਉੱਥੇ ਹੀ ਪ੍ਰੀਪੇਅਰ ਕਰਨਾ।
ਜੀ ਤੇ ਜਦੋਂ ਤੁਸੀਂ ਨਾਈਨ ਟੂ ਸਿਕਸ ਸਿੱਖ ਰਹਿੰਦੇ ਸੀ ਜਾਂ ਤਿਆਰੀ ਕਰਦੇ ਸੀ ਆਪਦੀ, ਤੇ ਲਗਭਗ ਨੌ ਘੰਟੇ ਹੋ ਜਾਂਦੇ ਆ, ਤੇ ਤੁਹਾਡਾ ਪ੍ਰੋਡਕਟਿਵ ਟਾਈਮ ਕਿੰਨਾ ਕੁ ਨਿਕਲਦਾ ਸੀਗਾ?
ਹਾਂਜੀ।
ਵੀ ਮਤਲਬ ਕਈ ਬ- ਬੱਚੇ ਐਸਪੀਰੈਂਟ ਜਿਹੜੇ ਹੁੰਦੇ ਨੇ, ਉਹ ਲਾਇਬ੍ਰੇਰੀ 'ਚ ਬਹੁਤ ਲੰਬੇ ਸਮੇਂ ਤੱਕ ਬੈਠੇ ਰਹਿੰਦੇ ਆ। ਤੁਹਾਡੇ ਇਹਦੇ ਵਿੱਚ ਬਾਰੇ ਕੀ ਵਿਚਾਰ ਹੈ, ਕਿੰਨਾ ਸਮਾਂ ਪੜ੍ਹਨਾ ਚਾਹੀਦਾ?
ਸਰ, ਹਰ ਕਿਸੇ ਨੂੰ ਆਪਣੀ ਕੈਪੈਸਿਟੀ ਦੇ ਅਕੋਰਡਿੰਗ ਹੀ ਪੜ੍ਹਨਾ ਚਾਹੀਦਾ। ਅਗਰ ਕੋਈ ਦਸ ਘੰਟੇ ਪੜ੍ਹ ਪਾ ਰਿਹਾ ਹੈ ਤਾਂ ਉਹ ਉਹਦੀ ਕਪੈਸਿਟੀ ਹੈ। ਮੇਰਾ ਮੰਨਣਾ ਹੈ ਕਿ ਅਗਰ ਤੁਸੀਂ ਚਾਰ ਘੰਟੇ ਵੀ ਪੜ੍ਹ ਰਹੇ ਹੋ ਤਾਂ ਤੁਹਾਨੂੰ ਉਹ ਚਾਰ ਘੰਟੇ ਸੀਰੀਅਸ ਹੋ ਗਏ, ਅਗਰ ਤੁਸੀਂ ਚੰਗੀ ਤਰ੍ਹਾਂ ਪੜ੍ਹ ਰਹੇ ਹੋ, that is more than enough for you. ਕਿਉਂਕਿ ਜਦ ਆਪਣਾ ਟਵੰਟੀ ਟਵੰਟੀ ਟੂ ਦੇ ਵਿੱਚ ਸਾਡੀ ਰੀ ਐਡਵਰਟੀਜ਼ਮੈਂਟ ਆਈ ਸੀ, ਅਸੀਂ ਦੁਬਾਰਾ ਐਗਜ਼ਾਮ ਨਹੀਂ, ਉਸ ਟਾਈਮ ਮੈਂ ਲਾਇਬ੍ਰੇਰੀ ਜਾਣਾ ਸਟਾਰਟ ਕੀਤਾ ਸੀਗਾ, ਠੀਕ ਹੈ। ਮੈਂ ਉਹ ਦੋ ਟਾਈਮ ਇੰਨੇ ਲਾਇਬ੍ਰੇਰੀ 'ਚ ਲਗਾਏ। ਮੈਂ ਸਵੇਰੇ ਚੱਲ ਜਾਣਾ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਮੈਂ ਲਾਇਬ੍ਰੇਰੀ ਬੈਠਣਾ, ਔਰ ਫਿਰ ਉਸ ਤੋਂ ਬਾਅਦ ਘਰ ਆ ਕੇ ਨੌ ਵਜੇ ਤੋਂ ਮੈਂ ਆਪਣਾ ਦੁਬਾਰਾ ਪੜ੍ਹਨਾ ਸ਼ੁਰੂ ਕਰਨਾ ਇੱਕ ਵਜੇ ਤੱਕ, ਰਾਤ ਨੂੰ ਇੱਕ ਜਾਂ ਦੋ ਵਜੇ ਤੱਕ, ਜਿੰਨਾ ਮੇਰਾ ਬਣਦਾ ਸੀਗਾ, ਹੈ ਨਾ।
ਜੀ
ਬਟ I made sure ਕਿ ਵਿੱਚ ਮੈਂ ਬ੍ਰੇਕਸ ਲੈਂਦੀ ਰਵਾਂ, ਕਿਉਂਕਿ ਮੈਂ ਇੱਕ ਇਹੋ ਜਿਹੀ ਪਰਸਨ ਆ ਜੋ ਕੰਟੀਨਿਊਸਲੀ ਅਗਰ ਤੁਸੀਂ ਕਹੋ ਕਿ ਪੰਜ ਘੰਟੇ, ਮਤਲਬ ਮੇਰਾ ਕੰਸਨਟ੍ਰੇਸ਼ਨ ਸਪੈਨ ਡੇਢ ਦੋ ਘੰਟੇ ਤੋਂ ਵੱਧ ਦਾ ਨਹੀਂ ਹੈਗਾ।
ਬਿਲਕੁਲ
ਸੋ ਮੈਂ ਹਮੇਸ਼ਾ ਹਰ ਥੋੜ੍ਹੀ ਦੇਰ 'ਚ ਕੋਸ਼ਿਸ਼ ਕਰਦੀ ਸੀ ਕਿ ਮੈਂ ਉੱਠਾਂ, ਅੱਧਾ ਘੰਟਾ ਘੁੰਮ ਕੇ ਆਵਾਂ, ਬਾਹਰ ਪਾਰਕ 'ਚ ਘੁੰਮਾਂ, ਆ ਕੇ ਦੁਬਾਰਾ ਬੈਠਾਂ, ਤਾਂ ਕਿ ਮੇਰਾ ਮਾਇੰਡ ਫਰੈਸ਼ ਰਹੇ।
ਬਿਲਕੁਲ, ਇਹ ਗੱਲ ਤੁਸੀਂ ਬੜੀ ਸਹੀ ਕਹੀ। ਕੋਈ ਵੀ ਹਿਊਮਨ ਨੇਚਰ, ਹਿਊਮਨ ਕ੍ਰੀਏਚਰ ਹੈ, ਇੱਕ ਦਿਮਾਗ ਦੀ ਨਾ ਆਪਣੀ ਲਿਮਿਟ ਹੁੰਦੀ ਹੈ। ਉਸ ਟਾਈਮ ਤੋਂ ਬਾਅਦ ਜਦੋਂ ਆਪਾਂ ਬੈਠੇ ਰਹੀਏ ਤਾਂ ਆਪਣਾ ਦਿਮਾਗ ਕੰਮ ਨਹੀਂ ਕਰਦਾ ਜਾਂ ਆਪਾਂ ਚੀਜ਼ਾਂ ਨੂੰ ਰਿਟੇਨ ਨਹੀਂ ਕਰ ਸਕਦੇ। ਇਸ ਲਈ ਇਹਨੂੰ ਓਵਰਕਮ ਕਰਨ ਲਈ ਇੱਕ ਬੇਸਿਕ ਜਿਹੀ ਟੈਕਨੀਕ ਹੈ ਜਿਹੜੀ ਮੈਂ ਸਾਂਝਾ ਕਰਨਾ ਚਾਹੁੰਦਾ ਕਿ ਤੁਸੀਂ ਮੰਨ ਲਓ ਆਪਦਾ ਟਾਈਮ ਦਾ ਇਸ ਤਰ੍ਹਾਂ ਬਣਾਓ ਕਿ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਕਿੰਨੀ ਦੇਰ ਤੱਕ ਫੋਕਸ ਕਰ ਸਕਦੇ ਹੋ। ਐਗਜ਼ਾਮਪਲ ਦੇ ਤੌਰ 'ਤੇ ਮੰਨ ਲਓ ਤੁਸੀਂ ਤੀਹ ਮਿੰਟ ਤੱਕ ਸਟੱਡੀ ਕਰਦੇ ਹੋ ਬੈਠ ਕੇ, ਠੀਕ ਹੈ, ਉਹਦੇ ਬਾਅਦ ਤੱਕ ਤੁਹਾਨੂੰ ਲੱਗਦਾ ਕਿ ਤੁਹਾਨੂੰ ਬ੍ਰੇਕ ਚਾਹੀਦਾ। ਉਸ ਬ੍ਰੇਕ ਦੇ ਵਿੱਚ ਤੁਸੀਂ ਕਰਨਾ ਕੀ ਹੈ? ਖੜ੍ਹੇ ਹੋ ਜਾਓ, ਆਪਦੀ ਸੀਟ 'ਤੇ ਨਾ ਬੈਠੇ ਰਹੋ, ਮੋਬਾਈਲ ਵਗੈਰਾ ਨੂੰ ਰੱਖ ਦਿਓ। ਉਹਦੇ ਬਾਅਦ ਫਿਜ਼ੀਕਲ ਐਕਟੀਵਿਟੀ ਕੋਈ ਵੀ ਕਰ ਲਓ, ਘੁੰਮ ਫਿਰ ਲਓ, ਕੁਝ ਖਾ ਲਓ, ਸਟ੍ਰੈਚਿੰਗ ਕਰ ਲਓ ਹਲਕੀ ਫੁਲਕੀ। ਉਹਦੇ ਨਾਲ ਕੀ ਹੈ ਕਿ ਤੁਹਾਡੀ ਬੋਡੀ ਦੀ ਮੂਵਮੈਂਟ ਹੋਏਗੀ, ਠੀਕ ਹੈ, ਅਤੇ ਦਿਮਾਗ ਦੁਬਾਰਾ ਤੋਂ ਫਰੈਸ਼ ਹੋ ਜਾਏਗਾ ਅਤੇ ਉਹਦੇ ਬਾਅਦ ਦੁਬਾਰਾ ਸਟਾਰਟ ਕਰੋ ਅਤੇ ਇਸੇ ਲੈਬ 'ਚ ਹੀ ਪੜ੍ਹਦੇ ਜਾਓ ਅਤੇ ਆਪਣਾ ਇੱਕ ਟਾਈਮ ਡਿਸਾਈਡ ਜਿਹਾ ਕਰੋ। ਜੇ ਆਪਾਂ ਜ਼ਿਆਦਾ ਟਾਈਮ ਤੱਕ ਵੀ ਬੈਠੇ ਰਹਾਂਗੇ ਤਾਂ ਵੀ ਆਪਾਂ ਉਹ ਦਿਮਾਗ ਜਿਹੜਾ ਹੈ ਉਹ ਥੱਕ ਜਾਂਦਾ, ਉਹ ਵੀ ਉਨੀਆਂ ਚੀਜ਼ਾਂ ਨੂੰ ਰਿਟੇਨ ਨਹੀਂ ਕਰ ਸਕਦਾ।
ਤੇ ਇੱਕ ਪੁਆਇੰਟ ਐਡ ਕਰ ਸਕਦੀ ਹਾਂ?
ਹਾਂਜੀ ਹਾਂਜੀ
ਜਿੱਦਾਂ ਮੈਂ ਇੱਕ ਚੀਜ਼ ਜ਼ਰੂਰ ਕਰਦੀ ਹੁੰਦੀ ਸੀ ਕਿ ਹਰ ਦਸ ਪੰਦਰਾਂ ਦਿਨ ਬਾਅਦ ਜਾਂ ਟਵੰਟੀ ਡੇਜ਼ ਬਾਅਦ ਮੈਂ ਕੀ ਕਰਦੀ ਸੀ, ਇੱਕ ਪੂਰਾ ਦਿਨ ਔਫ ਲੈਂਦੀ ਸੀਗੀ। ਉਸ ਦਿਨ ਮੈਂ ਕੋਈ ਰਿਵੀਜ਼ਨ ਨਹੀਂ ਕਰਨੀ, ਕੋਈ ਪੜ੍ਹਾਈ ਨਹੀਂ ਕਰਨੀ। ਮੈਂ ਇੱਕ ਸੰਡੇ ਆਉਣਾ, ਮੈਂ ਉਹਨੂੰ ਔਫ ਲੈਣਾ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ, ਆਪਣੀ ਫੈਮਿਲੀ ਨਾਲ ਬਾਹਰ ਕਿਤੇ ਚੱਲ ਜਾਣਾ। ਉਹ ਨਾਲ ਕੀ ਹੁੰਦਾ ਸੀਗਾ ਕਿ ਮੇਰਾ ਮਾਇੰਡ ਫਰੈਸ਼ ਹੋ ਜਾਂਦਾ ਸੀਗਾ, ਕਿ ਮਤਲਬ ਮੈਨੂੰ ਜੇ ਇੱਕ ਸਟਰੈਸ ਮੇਰਾ ਬਹੁਤ ਹੱਦ ਤੱਕ ਰਿਲੀਵ ਹੋ ਜਾਂਦਾ ਸੀਗਾ।
ਬਿਲਕੁਲ
ਜੋ ਸਾਡੇ ਥੋਟ ਬਲੋਕਸ ਹੋ ਜਾਂਦੇ ਨੇ, ਉਹ ਚੀਜ਼ 'ਚ ਮੈਨੂੰ ਬਹੁਤ ਹੈਲਪ ਕੀਤੀ ਇਸ ਚੀਜ਼ ਨੇ।
ਬਿਲਕੁਲ, ਇਸ ਚੀਜ਼ 'ਚ ਮੈਂ ਵੀ ਇੱਕ ਚੀਜ਼ ਐਡ ਕਰਨਾ ਚਾਹੁੰਦਾ ਕਿ ਬੜੀ ਵਾਰੀ ਜਦੋਂ ਆਪਾਂ ਕਿਸੇ ਵੱਡੇ ਹਸਤੀ ਦੇ ਇੰਟਰਵਿਊ ਦੇਖਦੇ ਹਾਂ, ਤਾਂ ਇੱਕ ਵਾਰੀ ਮੈਂ ਵਿਕਾਸ ਸਰ ਦਾ, ਵਿਕਾਸ ਦਿਵਿਆ ਕੀਰਤੀ ਸਰ, ਉਹਨਾਂ ਦਾ ਇੰਟਰਵਿਊ ਦੇਖ ਰਿਹਾ ਸੀ ਅਤੇ ਉਹਨਾਂ ਨੇ ਇੱਕ ਬੜੀ ਗੱਲ ਕਹੀ ਕਿ ਚਾਹੇ ਤੁਸੀਂ ਯੂ ਪੀ ਐਸ ਸੀ ਦੀ ਤਿਆਰੀ ਕਰਦੇ ਹੋ, ਸ਼ਾਮ ਨੂੰ ਜਾਂ ਦਿਨ ਦੇ ਵਿੱਚ ਇੱਕ ਘੰਟਾ ਤੁਸੀਂ ਆਪਦੇ ਦੋਸਤਾਂ ਨਾਲ ਗੱਲਾਂ ਜ਼ਰੂਰ ਕਰਨੀਆਂ, ਅਤੇ ਗੱਲਾਂ ਇਹ ਨਹੀਂ ਕਰਨੀਆਂ ਕਿ ਇੰਡੀਆ 'ਚ ਕੀ ਚੱਲ ਰਿਹਾ, ਇੰਟਰਨੈਸ਼ਨਲ ਮੁੱਦੇ ਕੀ ਹੈ। ਉਹ ਗੱਲਾਂ ਕਰੋ ਮਜ਼ਾਕ ਦੀਆਂ, ਮਸਤੀ ਦੀਆਂ, ਹੱਸੋ ਖੇਡੋ, ਉਹਦੇ ਨਾਲ ਦਿਮਾਗ ਤੁਹਾਡਾ ਜਿਹੜਾ ਹੈ ਫਰੈਸ਼ ਰਹੇਗਾ, ਐਨਰਜੀ ਲੈਵਲ ਹਾਈ ਹੋਵੇਗਾ। ਅਤੇ ਹਫ਼ਤੇ ਦੇ ਵਿੱਚ ਇੱਕ ਵਾਰੀ ਮੂਵੀ ਜ਼ਰੂਰ ਦੇਖੋ, ਚਾਹੇ ਐਂਟਰਟੇਨਮੈਂਟ ਦੇਖੋ, ਚਾਹੇ ਜਿਹੜੀ ਜਿਹਦੇ ਨਾਲ ਤੁਹਾਨੂੰ ਨੌਲੇਜ ਮਿਲਦੀ ਹੋਵੇ, ਹੋਰ ਕੋਈ ਵੀ। ਇਹ ਚੀਜ਼ਾਂ ਨੇ ਤੁਹਾਨੂੰ ਜਿਹੜਾ ਫਰੈਸ਼ ਰੱਖਣਾ ਅਤੇ ਤੁਹਾਡੀ ਐਨਰਜੀ ਦਾ ਲੈਵਲ, ਕੰਸਿਸਟੈਂਸੀ ਇਹ ਬਣੀ ਰਹੇਗੀ। ਅਤੇ ਅਰਸ਼, ਇਸ ਤੋਂ ਇਲਾਵਾ ਤੁਸੀਂ ਪੰਜਾਬ ਦੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਸੇ ਵੀ ਜੋਬ ਨੂੰ ਕਰੈਕ ਕਰਨ ਲਈ ਜਾਂ ਪੰਜਾਬ ਪੁਲਿਸ ਦੀ ਜੋਬ ਇਹਦੇ ਬਾਰੇ?
ਸਰ, ਜੋ ਮੇਰਾ ਐਕਸਪੀਰੀਅੰਸ ਲਿਆ ਹੈ, ਅਗਰ ਮੈਂ ਫਰੈਂਕਲੀ ਦੱਸਾਂ ਤਾਂ ਮੈਂ ਪੰਜਾਬ ਪੁਲਿਸ ਦੇ ਪੇਪਰਸ ਲਈ ਹੀ ਟਰਾਈ ਕੀਤਾ ਸੀਗਾ, ਠੀਕ ਹੈ। ਮੈਂ ਇਹਦੇ ਵਾਸਤੇ ਮਿਹਨਤ ਕੀਤੀ, ਮੇਰੀ ਮਿਹਨਤ ਦਾ ਮੈਨੂੰ ਫਲ ਮਿਲਿਆ ਅਤੇ ਮੈਨੂੰ ਆਪਣੀ ਫਸਟ ਗਵਰਨਮੈਂਟ ਜੋਬ ਮਿਲ ਗਈ। ਅਤੇ ਕੋਈ ਵੀ ਮੈਂ ਜੋ ਐਕਸਪੀਰੀਅੰਸ ਕੀਤਾ, it is not tough to get a job, ਬਹੁਤ ਆਸਾਨ ਹੈ। ਤੁਹਾਨੂੰ ਸਿਰਫ ਕੰਸਿਸਟੈਂਸੀ ਦੀ ਲੋੜ ਹੈ, ਤੁਹਾਨੂੰ ਮਿਹਨਤ ਕਰਨ ਦੀ ਲੋੜ ਹੈ, ਤੁਹਾਨੂੰ ਸਿਰਫ ਇਹ ਡਿਸਾਈਡ ਕਰਨਾ ਹੈ ਕਿ ਤੁਸੀਂ ਕੋਈ ਚੀਜ਼ ਨੂੰ ਅਚੀਵ ਕਰਨਾ ਚਾਹੁੰਦੇ ਹੋ। ਜਿਸ ਦਿਨ ਤੁਸੀਂ ਇਹ ਚੀਜ਼ ਡਿਸਾਈਡ ਕਰ ਲਈ, ਤੁਸੀਂ ਸਭ ਕੁਝ ਅਚੀਵ ਕਰ ਸਕਦੇ ਹੋ। ਸਿਰਫ ਆਪਣੇ ਆਪ 'ਤੇ ਭਰੋਸਾ ਰੱਖੋ, ਆਪਣੀ ਮਿਹਨਤ 'ਤੇ ਭਰੋਸਾ ਰੱਖੋ, ਤੁਹਾਨੂੰ ਸਭ ਕੁਝ ਹਾਸਿਲ ਹੋਏਗਾ।
ਅਰਸ਼, ਤੁਹਾਨੂੰ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਮੁਬਾਰਕਾਂ ਅਤੇ ਧੰਨਵਾਦ ਤੁਹਾਡਾ ਸਮਾਂ ਦੇਣ ਲਈ।
Thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।